ਹਾਂਜੀ ਦੋਸਤੋ, ਮੈਂ Sunny Jaura, wild life rescuer Bathinda ਤੋਂ, ਤੇ ਅੱਜ ਬਹਿਮਣ ਦੀਵਾਨੇ ਪਿੰਡ ਦੇ ਵਿੱਚ ਪਹੁੰਚੇ। ਇੱਥੇ ਸੱਪ ਹੈ ਜਿਹੜਾ ਉਹ ਇਸ ਪਾਈਪ ਦੇ ਵਿੱਚ ਹੈਗਾ ਤੇ ਆ ਬਾਈ ਹੋਰੇ ਸਾਰੇ ਇਕੱਠੇ ਹੋਏ ਖੜੇ ਨੇ। ਕੋਬਰਾ ਸੱਪ ਕਹਿੰਦੇ ਨੇ।
ਇੱਕ ਮੈਂ ਆ ਇੱਥੇ, ਇੱਥੇ, ਉੱਥੇ ਆ।
ਕਿੱਥੇ ਜੀ ਹੈ?
ਇੱਥੇ, ਇਹਦੇ ਵਿੱਚ ਆ ਸੀ। ਉਹ ਬੈਠਾ। ਆ ਬੈਠਾ। ਆ ਸੀ।
ਲਓ ਜੀ, ਕੋਬਰਾ ਨਾਗ। ਲੈ ਵੀਰੇ, ਆ ਫੜ ਤੂੰ, ਮੈਂ ਸੱਪ ਕੱਢਦਾ ਬਾਹਰ। ਲਓ ਜੀ, ਆ ਗਿਆ ਕਾਬੂ। ਬਸ ਇੰਨਾ ਕੁ ਕੰਮ ਸੀਗਾ। ਸੋ ਦੋਸਤੋ, ਇਹ ਇੰਡੀਅਨ ਬਲੈਕ ਕੋਬਰਾ। ਟਿਕ ਜਾ ਓਏ, ਬੰਦਾ ਬਣ।
ਚੱਕੀ ਬਈ ਮਾੜਾ ਜਿਹਾ ਤਾਂ।
ਆ ਲਓ ਜੀ। ਓਏ ਬਹਿ ਜਾ ਕਾਮਲਿਆ, ਬਹਿ ਜਾ। ਹੁਣ ਇਹਨੂੰ ਆਏਂ ਵੀ ਮੈਂ ਨਾ ਨਿਕਲ ਜਾ ਡੰਗ ਮਾਰ ਕੇ ਕੇਰਾਂ। ਆ ਬਹਿ ਜਾ, ਬਹਿ ਜਾ ਇੱਥੇ। ਆ ਚੱਲੀਏ, ਇਹਨੂੰ ਨਾ ਹਰਿਆਲੀ ਦਿਖ ਰਹੀ ਹੈ ਅਸਲ ਦੇ ਵਿੱਚ।
ਇਹ ਯਾਰ ਰੁਪਈਏ ਜੋ ਰੁਪਈਆ ਤਾਂ ਨਹੀਂ ਗਿਆ। ਕਾਕੇ ਗਿਆ ਕਬੂਤਰ ਇਹ ਰੱਖੋ ਜੀ ਨੇ ਰੱਖੇ।
ਉਦੋਂ ਕੋਬਰਾ ਸੀ ਉਹ, ਹਨਾ?
ਇਹ ਵੀ ਕੋਬਰਾ ਹੈ।
ਹਾਂ, ਇਹ ਬਾਈ ਆਈਂ ਰੱਖੀਂ ਇੱਕ ਮਿੰਟ।
ਉਧਰ ਆ ਜਾ ਸਾਹਮਣੇ, ਉੱਥੇ। ਹੈਂ? ਉੱਥੇ ਆ ਜਾ, ਜਿਹੜੇ ਬੰਦੇ ਨੇ ਵੀਡੀਓ ਬਣਾਉਣੀ ਹੈ, ਬਹਿ ਜਾਓ ਆਰਾਮ ਨਾਲ, ਕੋਈ ਗੱਲ ਨਹੀਂ, ਕੁਝ ਨਹੀਂ ਕਹਿੰਦਾ ਇਹ। ਹੁਣ ਦੇਖੋ, ਤੁਸੀਂ ਕਹਿੰਦੇ ਹੁੰਦੇ ਹੋਗੇ, ਹਨਾ, ਪਿੰਡਾਂ 'ਚ ਆਪਾਂ ਸੁਣਦੇ ਹੁੰਦੇ ਆਮ ਹੀ ਵੀ ਜਿਹੜਾ ਸੱਪ ਹੈਗਾ ਉਹ ਬੀਨ ਤੇ ਨੱਚਦਾ ਹੈ।
ਹਾਂਜੀ, ਹਾਂਜੀ।
ਠੀਕ ਹੈ, ਹੁਣ ਆਹ ਬੀਨ ਆਪਣੇ ਕੋਲ ਕੁਝ ਨਹੀਂ ਹੈ, ਕੋਈ ਬੀਨ ਨਹੀਂ ਹੈਗੀ। ਆ ਦੇਖੋ ਲੈ, ਹੁਣ ਵੀ ਨੱਚੀ ਜਾਂਦਾ ਲੈ। ਠੀਕ ਹੈ ਨਾ? ਐਸ ਕਰਕੇ ਬੀਨ ਦੇ ਉੱਤੇ ਕੋਈ ਸੱਪ ਨਹੀਂ ਨੱਚਦਾ ਹੁੰਦਾ, ਇਹ ਭੁਲੇਖਾ ਹੁੰਦਾ ਸਿਰਫ ਇਹ।
ਹਾਂਜੀ, ਹਾਂਜੀ।
ਜਿਹੜੇ ਜੋਗੀ ਨੇ ਉਹ ਸਾਨੂੰ ਕਮਲਾ ਬਣਾਉਂਦੇ ਆ।
ਹਾਂਜੀ, ਹਾਂਜੀ।
ਵੀ ਬੀਨ ਦੇ ਉੱਤੇ ਸੱਪ ਨੱਚਦਾ, ਨਹੀਂ ਨੱਚਦਾ। ਸੱਪ ਦਾ ਬੀਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਸਮਝ ਗਏ?
ਠੀਕ ਹੈ ਜੀ।
ਹੁਣ ਜਦੋਂ ਆਪਾਂ ਵਿਆਹ ਸ਼ਾਦੀਆਂ ਦੇ ਵਿੱਚ, ਪਿੰਡਾਂ ਦੇ ਵਿੱਚ ਆਮ ਤੌਰ ਤੇ ਗਾਣਾ ਲਾ ਲੈਂਦੇ ਆ ਬੀਨ ਵਾਲਾ, ਨਾਗਿਨ ਫਿਲਮ ਦਾ, ਫਿਰ ਤਾਂ ਜਿੰਨੇ ਸੱਪ ਹੈ ਆਸੇ-ਪਾਸੇ ਬੈਠੇ ਹੁੰਦੇ ਸਾਰੇ ਉਹ ਪੈਲੇਸ 'ਚ ਆ ਜਾਇਆ ਕਰਨ।
ਹਾਂਜੀ, ਹਾਂਜੀ। ਹਾਂਜੀ।
ਪਰ ਨਹੀਂ ਆਉਂਦੇ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਐਸ ਕਰਕੇ ਬੀਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਬਈ ਹੈ ਭੈੜਾ ਇਹ?
ਜਮਾਂ ਭੈੜਾ ਹੈ ਬਈ, ਉਂਗਲ ਪਾ ਕੇ ਦੇਖ ਮੂੰਹ 'ਚ।
ਨੰਬਰ ਬੋਲ ਦੇ ਬਈ।
ਜੇ ਇਹ ਸੱਪ ਲੜ ਗਿਆ, ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ ਹਸਪਤਾਲ ਪਹੁੰਚਣਾ ਪਊਗਾ, ਜੇ ਨਹੀਂ ਪਹੁੰਚੇ ਤਾਂ ਮੌਤ ਹੋ ਜਾਊਗੀ।
ਠੀਕ ਹੈ ਜੀ।
ਠੀਕ ਹੈ ਬਾਈ। ਨੰਬਰ ਬੋਲ।
ਮੇਰਾ ਨੰਬਰ ਹੈ 9530878078, 9530878078।
ਬਾਈ, ਤੇਰੇ ਕੋਲ ਤਾਂ ਇੰਤਜ਼ਾਮ ਹੈਗਾ ਆਪਦਾ ਦਵਾਈ ਦਵੂਈ?
ਕੁਝ ਨਹੀਂ ਹੈ ਮੇਰੇ ਕੋਲੇ।
ਹਾਂ।
ਬਾਈ, ਅੱਗੇ ਵੀ ਆਪਣੇ ਰਾਤ ਨੂੰ ਲੈ ਕੇ ਗਏ ਫੜ ਕੇ, ਰਾਤ ਨੂੰ ਲੈ ਕੇ ਗਏ ਘਰਾਂ ਨੂੰ।
ਰੱਬ ਆਸਰੇ ਮੈਂ ਤੁਰਿਆ ਫਿਰਦਾ। ਲੈ ਬਾਈ, ਉਹ ਦੇ ਦਿਓ, ਕੋਈ ਵੀ ਪਲਾਸਟਿਕ ਦਾ ਡੱਬਾ ਦੇ ਦਿਓ, ਦਾਲਾਂ ਵਾਲਾ ਹੁੰਦਾ ਜਾਂ ਕੁਝ ਹੋਰ ਹੁੰਦਾ ਘਰੇ।
ਹਾਂਜੀ, ਲਿਆਓ ਤਾਂ ਲਿਆਓ ਭੱਜ ਕੇ ਲਿਆ ਕੇ ਦਿਓ,
ਆ ਬਾਈ ਵਾਕਈ ਵੀ
ਜਾਂ ਲਿਆ ਕੇ ਦਿਓ ਪਲਾਸਟਿਕ ਦਾ ਡੱਬਾ।
ਇਹ ਸੱਪ ਹੈਗਾ ਇਹ, ਠੀਕ ਹੈ, ਸਪਣੀ ਨਹੀਂ ਹੈਗੀ, ਸੱਪ ਹੈ,
ਠੀਕ ਹੈ ਬਾਈ।
ਅੱਛਾ ਅੱਛਾ ਜੀ, ਅੱਛਾ।
ਨਾਰਾ ਹੈ ਯਾਰ ਬਾਈ।
ਨਰ ਹੈਗਾ ਇਹ।
ਅੱਗੇ ਵੀ ਕਰਾਂ ਨਾ, ਕਈ ਦਿਨ ਹੋ ਗਏ, ਉਦੋਂ ਪਹਿਲਾਂ ਦੋ ਦੋ ਦੇਖੇ ਸੀ ਉਦੋਂ ਇੱਥੇ ਜੋੜੇ ਦੇਖੇ ਸੀ ਉਦੋਂ।
ਅੱਛਾ, ਓਕੇ। ਤੁਹਾਨੂੰ ਕੀ ਪਤਾ, ਤੁਹਾਨੂੰ ਕੀ ਪਹਿਚਾਣ ਹੈ ਵੀ ਉਹ ਜੋੜਾ ਸੀ? ਹੋ ਸਕਦਾ ਵੈਸੇ ਹੀ ਦੋ ਦੋਸਤ ਆਪਸ ਚ ਖੇਡਣ ਗਏ ਹੋਣ।
ਹਾਂਜੀ ਹਾਂਜੀ, ਤੁਹਾਨੂੰ ਬਾਈ ਉਦੋਂ ਤੁਸੀਂ ਆਖ ਕੇ ਗਏ ਨਾ, ਰਾਤ ਨੂੰ ਫੜ ਕੇ ਲੈ ਕੇ ਗਏ, ਮੈਂ ਤਾਂ ਤੁਹਾਡੇ
ਉਹ ਉਦੋਂ ਕੋਲੇ ਥੇ ਉਦੋਂ ਨਾ।
ਅੱਛਾ ਅੱਛਾ ਜੀ,
ਦਰਸ਼ਨ ਨਹੀਂ ਪਾਏ ਸੀ ਐਵੇਂ ਆਖਾਂ। ਤੇ ਉਦੋਂ ਮੈਂ ਕਿਹਾ ਆਪਾਂ ਮਾਰਦੇ ਨਹੀਂ ਕੁਛ ਵੀ ਆ ਭਾਵੇਂ ਦੀ, ਬਾਈ ਵਰਗਿਆਂ ਨੂੰ ਸੱਦਾਂਗੇ ਤੇ ਫੜਾਵਾਂਗੇ। ਹੋਰ ਵੀ ਵੀਡੀਓ ਦੇਣੇ, ਮਾਰੋ ਨਾ ਸੱਪ ਨੂੰ।
ਬਿਲਕੁਲ ਬਿਲਕੁਲ, ਮਾਰੋ ਨਾ ਇਹਨਾਂ ਨੂੰ, ਇਹ ਕੁਦਰਤ ਦਾ ਹਿੱਸਾ ਨੇ, ਇਹ ਆਪਣਾ ਬਹੁਤ ਫਾਇਦਾ ਕਰਦੇ ਐ।
ਹਾਂ, ਆਪਾਂ ਮਾਰਦੇ ਨਹੀਂ, ਮੈਂ ਕਿਹਾ ਕੋਈ ਗੱਲ ਨਹੀਂ। ਹਾਂਜੀ ਹਾਂਜੀ, ਹਾਂ ਨਹੀਂ, ਕੀੜੇ ਮਕੌੜੇ ਬਹੁਤ ਖਾਂਦੇ ਆ ਜੀ ਇਹ ਜ਼ਹਿਰੀਲੇ।
ਚੂਹੇ ਡੱਡੂਆਂ ਨੂੰ ਖਾਈ ਜਾਂਦੇ ਨੇ, ਫਸਲਾਂ ਨੂੰ ਬਚਾਉਂਦੇ ਐ।
ਹਾਂਜੀ ਹਾਂਜੀ
ਜੇ ਆਪਾਂ ਇਹਨਾਂ ਨੂੰ ਮਾਰਤਾ, ਚੂਹਿਆਂ ਦੀ ਮਾਤਰਾ ਵੱਧ ਜਾਣੀ ਹੈ, ਮੁੜ ਕੇ ਚੂਹਿਆਂ ਨੇ ਸਾਨੂੰ ਕੋਈ ਬਿਮਾਰੀ ਪਾ ਦੇਣੀ ਹੈ।
ਹਾਂਜੀ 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 ਹਾਂਜੀ। ਚਲ ਕਰੇ
ਕੁੱਤੇ ਨੂੰ ਪਰਾਂ ਰੱਖਿਓ,
ਉਹਨੇ ਤੁਹਾਡਾ ਬਾਈ ਨੰਬਰ ਹੈਗਾ, ਮਿਹਰਬਾਨੀ।
ਬਾ ਨੰਬਰ ਆ ਗਿਆ ਬਈ ਤੇਰਾ, ਸਾਰੇ ਗਰੁੱਪਾਂ 'ਚ ਲਾ ਦਿਆਂਗੇ।
ਕੋਈ ਗੱਲ ਨਹੀਂ, ਬਸ ਸੱਪਾਂ ਨੂੰ ਮਾਰਿਓ ਨਾ,
ਨਹੀਂ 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 ਮਾਰਦੇ ਜੀ,
ਠੀਕ ਹੈ ਬਾਈ।
ਜਾਂ ਸੱਪ ਜਿਹੋ ਜਿਹਾ
ਨਹੀਂ।
ਅਸੀਂ ਵੀ ਬਾਈ 5-6 ਦਿਨ ਹੋ ਗਏ ਮਾਰ ਕੇ ਹਟੇ, ਇਦੋਂ ਵੀ ਵੱਡਾ ਸੀਗਾ ਉਹਦੇ।
ਮਰਜੀ।
ਚਲੇ ਚੱਲ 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 ਚੱਲ, ਪਿੰਜਰੇ 'ਚ ਧਰ ਕੇ ਪੁੱਤ ਨੂੰ ਜਾ ਭੱਜ ਕੇ।
ਇਹਨੂੰ ਪਰਾਂ ਰੱਖੋ ਜੀ, ਇਹਨੂੰ ਪਰਾਂ ਰੱਖੋ, ਕਿਉਂਕਿ ਇਹਨੇ ਡੰਗ ਮਾਰਨ ਲੱਗੇ ਨੇ ਇੱਕ ਮਿੰਟ ਲਾਉਣਾ ਇਹ ਤੇ
ਹਾਂ ਆ ਦੇਖ
ਹਾਂਜੀ ਹਾਂਜੀ।
ਇਹਨੇ ਮਰ ਜਾਣਾ ਨਾਲ ਦੀ ਨਾਲ ਹੀ।
ਬਾਈ, ਮੈਂ ਡਰਦਾ ਨਹੀਂ ਆਪਣੇ ਕਿਹੜਾ ਮੂੰਹ ਨਿਕਲਦਾ।
ਚਮਕਦਾ ਹੈ ਭਾਵੇਂ ਹਨਾ।
ਤੋਂ ਚਮੜੀ ਵੇਖ।
ਉਹ ਦੇਖੋ ਕੰਮ ਫੁੱਲਦਾ ਗਾ ਇਹਦਾ। ਹਾਂ ਨਾ ਲੈ।
ਇਹ ਸਾਹ ਲੈਂਦਾ ਨਾ ਜਿਹੜਾ, ਸਾਹ ਲੈ ਕੇ ਤੇ ਆ ਸੀਟੀ ਮਾਰ ਰਿਹਾ ਹੈਗਾ।
ਹਾਂਜੀ।
ਸੀਟੀ ਮਾਰਨ ਦਾ ਮਤਲਬ ਇਹ ਹੈ ਵੀ ਇਹ ਦੱਸ ਰਿਹਾ ਵੀ ਮੈਂ ਬੈਠਾ ਹੈਗਾ, ਮੇਰੇ ਵੱਲ ਨਾ ਆਇਓ, ਠੀਕ ਹੈ।
ਇਹ ਜਿਹੜਾ ਬਾਈ ਆਦੇ ਨੇ ਫਕਾਰੇ ਤੋਂ,
ਠੀਕ ਹੈ ਬਾਈ।
ਬਹਿ ਜਾ ਵੀਰੇ, ਬਹਿ ਜਾ ਆਰਾਮ ਨਾਲ ਬਹਿ ਜਾ।
ਨਹੀਂ ਮੈਂ ਬੈਠਾ ਨਹੀਂ, ਗੋਡਾ
ਮਤਲਬ ਜਦੋਂ ਸੀਟੀ ਮਾਰਦਾ।
ਅੱਛਾ ਹਾਂਜੀ,
ਦੁਖਦਾ। ਫਕਾਰੇ ਤੋਂ ਆਂਹਦੇ ਹੁੰਦੇ ਹੱਥ ਛਣ ਜਾਂਦੇ ਆ ਜਾਂ ਐਂ ਕਰਦੇ, ਉਹ ਗੱਲ ਹੈਗੀ ਹੈ ਕਿਉਂ ਹੀ ਬਣਾਈ ਆ ਉਹ
ਉਹ ਜੇ ਤਾਂ ਕੱਖ ਲੱਗ ਜੇ ਕਿਤੇ, ਇਹਨਾਂ ਨੇ ਜ਼ਹਿਰ ਛੱਡੀ ਹੋਈ ਹੋਵੇ, ਉਹ ਨਾਲ ਲੱਗ ਜੇ ਤਾਂ ਜ਼ਹਿਰ ਨੁਕਸਾਨ ਕਰਦੀ ਹੈ।
ਵੀ ਉਹ ਲੱਗ ਜੇ ਪੈਰਾਂ। ਠੀਕ ਹੈ ਜੀ, ਠੀਕ ਆ ਬਾਈ ਜੀ। ਹਾਂ
ਹੁਣ ਦੇਖੋ ਇਹ ਸੱਪ ਇਹ ਸਿਰਫ ਆਪਾਂ ਨੂੰ ਸੀਟੀ ਮਾਰ ਕੇ ਦੱਸ ਰਿਹਾ, ਸਾਹ ਲੈ ਕੇ ਦੱਸ ਰਿਹਾ ਉੱਚੇ ਉੱਚੇ ਵੀ ਮੇਰੇ ਵੱਲ ਨਾ ਆਇਓ, ਠੀਕ ਹੈ।
ਹਾਂਜੀ ਹਾਂਜੀ, ਹਾਂ ਬਾਈ ਜੀ, ਹਾਂ ਬਾਈ ਜੀ, ਹਾਂਜੀ।
ਅਸੀਂ ਫੇਰ ਵੀ ਇਹਦੇ ਨੇੜੇ ਜਾਂਦੇ ਹਾਂ, ਫੇਰ ਇਹ ਧਰਤੀ ਦੇ ਉੱਤੇ ਐ ਮਾਰੂਗਾ ਡੰਗ ਆਪਦਾ, ਧਰਤੀ ਦੇ ਡੰਗ ਮਾਰ ਕੇ ਦੱਸੂਗਾ ਵੀ ਮੈਂ ਡੰਗ ਮਾਰ ਸਕਦਾ, ਤੁਹਾਡੇ ਦੰਦੀ ਭਰ ਸਕਦਾ।
ਡੰਗ ਮਾਰੂਗਾ। ਹਾਂਜੀ ਹਾਂਜੀ ਬਾਈ ਜੀ, ਹਾਂ। ਹਾਂਜੀ ਹਾਂਜੀ,
ਅਸੀਂ ਫੇਰ ਵੀ ਹੋਰ ਨੇੜੇ ਹੋ ਗਏ, ਗਲ 'ਚ ਹੱਥ ਪਾ ਲਿਆ, ਫੇਰ ਇਹ ਦੰਦੀ ਭਰੂਗਾ, ਓਨੀ ਦੇਰ ਇਹ ਦੰਦੀ ਨਹੀਂ ਭਰਦਾ ਸਾਡੇ।
ਹਾਂ ਬਾਈ, ਹਾਂ। ਠੀਕ ਆ, ਠੀਕ ਠੀਕ ਆ ਬਾਈ, ਜੇ ਦਾਬ ਆਊਗੀ ਤਾਂ ਫਿਰ ਇਹ ਦੰਦੀ ਭਰੂਗਾ।
ਸਮਝ ਗਏ ਜੀ? ਹਾਂ, ਜੇ ਇਹਨੂੰ ਲੱਗੂਗਾ ਵੀ
ਆਪਦੀ ਸੁਰੱਖਿਆ
ਹਾਂਜੀ,
ਅਸੀਂ ਇਹਨੂੰ ਨੁਕਸਾਨ ਪਹੁੰਚਾ ਰਹੇ ਹਾਂ ਕੋਈ, ਤਾਂ ਦੰਦੀ ਭਰੂਗਾ, ਨਹੀਂ ਤਾਂ ਨਹੀਂ ਭਰਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ ਜੀ, ਠੀਕ ਹੈ। ਆ ਇਸ ਤੇ ਲੋਟਾ ਜੀ ਬਾਈ,
ਹੂੰ ਹੂੰ ਬਸ
ਕੋਬਰਾ ਪਾਣੀ ਮਾਰਨ ਵਾਲਾ ਜੀ
ਪਾਣੀ ਮਾਰ ਕੇ
ਧੋ ਕੇ ਸਮਾ ਕੇ।
ਚੂਰਨ ਵਾਲਾ ਇਹ
ਬਾਈ ਨੂੰ ਤਾਂ ਫਿਰ ਪਤਾ ਨਾ ਇੰਨੀ ਰੇਂਜ ਤੱਕ ਡੰਗ ਮਾਰਦਾ।
ਬਾਈ। ਖਤਾਰ ਕਤੂਨ ਚ ਛੱਡ ਦਿੰਦੇ ਹੋ ਤੁਸੀਂ
ਤੇ ਕੋਪਰਾ ਹੀ ਉਦੋਂ ਲੈ ਕੇ ਗਏ ਹਨਾ ਬਾਈ ਜੀ?
ਹੈ।
ਲਿਆ ਕੇ ਇਹਨਾਂ ਦਾ ਮਤਲਬ ਕੀ
ਕੋਪਰਾ ਹੀ ਉਦੋਂ ਗੱਟਿਆਂ ਮਗਰੋਂ ਲੈ ਕੇ ਗਏ ਸੀ, ਰਾਤ ਨੂੰ ਲੈ ਕੇ ਗਏ ਤੁਸੀਂ।
ਪਹਿਲਾਂ ਗੱਟੇ ਮਗਰ ਵੀ ਕੋਬਰਾ ਸੀਗਾ। ਹਾਂ, ਬਹੁਤ ਟਾਈਮ ਪਹਿਲਾਂ ਆਇਆ ਸੀ ਉਹ।
ਹਾਂ, 3 ਸਾਲ 4 ਸਾਲਾਂ ਦੀ ਗੱਲ ਆਈ ਉਹ।
ਮੈਂ ਆ।
ਇਹ ਫਣ ਦੇਖ ਕਿੱਡਾ ਸੋਹਣਾ ਇਹਦਾ।
ਹਾਂਜੀ, ਹਾਂਜੀ।
ਹੈਂ? 1.25 ਫੁੱਟ ਦੇ ਨੇੜੇ ਫਣ ਹੈ। ਹਿਲ ਡੁਲ ਨਹੀਂ ਕਰਨੀ ਪੁੱਤ, ਹਿਲ ਡੁਲ ਨਹੀਂ ਕਰਨੀ। ਜੇ ਹਿੱਲੇਗਾ ਤੇਰੇ ਵੱਲ ਹੋ ਜਾਊਗਾ।
ਆ ਜੂ ਮਿੰਟ 'ਚ ਹੀ ਇਹ।
ਤੇਰੇ ਵੱਲ ਆ ਜਾਊਗਾ।
ਵੀਡੀਓ ਕੋਈ ਮਾੜਾ ਜਿਹਾ।
ਹਾਂ, ਮੈਂ ਤੁਰ ਜਾਂਗਾ, ਸੱਪ ਜਿਹਾ ਫੜਾਈ ਜਾਂਦਾ ਸੀ ਬਾਈ ਘਰੇ ਖੜੇ। ਆ ਗਿਆ ਬਾਈ।
ਮਾਰੋ ਨਾ ਸੱਪ, ਆਪਣੇ ਕੋਲ ਬਾਈ ਦਾ ਨੰਬਰ ਹੈਗਾ। ਕਿਤੇ ਵੀ ਆਉਂਦਾ, ਪਿਛਲੇ 2-3 ਸਾਲਾਂ ਤੋਂ ਵੀ ਲੈ ਕੇ ਗਏ ਫੜ ਕੇ ਕਾਲਾ ਸੱਪ। ਹੁਣ ਵੀ ਅੱਜ ਆ ਗਿਆ ਸੀ ਘਰੇ ਇਹ।
ਫਿਰ ਇਹਦਾ ਕਰਕੇ ਨਹੀਂ
ਉਹਦੀ ਬਾਈ 10, 20 ਮਿੰਟਾਂ 'ਚ ਉੱਪੜ ਜਾਂਦਾ। ਹਾਂ। ਬਠਿੰਡੇ ਬਾਈ ਦਾ ਮਕਾਨ ਆ, ਸਾਰੇ ਕੋਲ ਫੋਨ ਹੈਗਾ। ਆਹ ਨਾਲੀ 'ਚ ਵੜ ਗਿਆ ਸੀਗਾ, ਮੂਹਰੋਂ ਬੰਦ ਕਰਤਾ ਤੇ ਆ ਗਿਆ ਬਾਈ, ਫੜ ਲਿਆ ਮਿੰਟ 'ਚ। ਮਾਰੇ ਤੇ ਉਦੋਂ ਦੁੱਗਣੇ ਆਉਂਦੇ ਆ।
ਦੁੱਗਣੇ ਆਉਣਗੇ, ਜਿੰਨੇ ਮਾਰੀ ਜਾਓਗੇ ਹੋਰ ਆਈ ਜਾਣਗੇ।
ਇਹ ਤਾਂ ਆਪਾਂ ਨੂੰ ਪਤਾ ਵੀ ਇਹ ਭਾਵੇਂ ਮਾਰੇ ਤਾਂ ਦੁੱਗਣੇ ਆਉਂਦੇ ਹੀ ਆ।
ਹਾਂ, ਮਾਰਨੇ ਬੰਦ ਕਰ ਦਿਓ, ਭਜਾ ਦਿਓ ਇਹਨਾਂ ਨੂੰ, ਆਉਣਾ ਬੰਦ ਕਰ ਦੇਣਗੇ ਤੁਹਾਡੇ ਘਰੇ।
ਆਹੋ।
ਕੋਬਰਾ ਹੀ ਉਦੋਂ ਲੈ ਕੇ ਗਿਆ ਸੀ, ਗੱਟੇ ਦੇ ਮਗਰ ਸੀਗਾ, ਦੋ ਗੱਟੇ ਕਣਕ ਵਾਲੇ।
ਠੀਕ ਹੈ।
2-3 ਸਾਲਾਂ ਪਹਿਲਾਂ ਦੀ ਗੱਲ ਹੈ।
ਆਹੋ।
ਇਹ ਕੋਬਰਾ ਹੀ ਆ।
ਅੜੀਆਂ ਕਰਦਾ। ਅੜੀਆਂ ਤਾਂ ਫਿਰ ਆਪਦੀ ਸੁਰੱਖਿਆ ਲਈ ਉਹ ਆਦਮੀ ਕਰਦਾ। ਮੇਰੇ ਛੇੜਦੇ ਆ।
ਇਹ ਮੋਰੀ ਕੱਢਣੀ ਪਊ ਜੀ, ਕਿ ਨਹੀਂ?
ਦੋ ਕੁ ਤਾਂ ਹੈਗੀਆਂ ਜੀ ਉੱਤੇ ਵੀ।
ਹੈਗੀਆਂ?
ਮੋਰੀ ਨਾਲ ਸਾਹ ਆਈ ਜਾਊਗਾ।
ਆ ਜਾਓ ਕੋਈ ਬਾਤ। ਦੁੱਧ ਦਾ ਦਿਲ ਕਰੇ ਉੱਤੇ ਦਿੱਤਾ।
ਸੋ ਦੋਸਤੋ, ਇਹ ਬਲੈਕ ਕੋਬਰਾ ਤੇ ਇਹਨੂੰ ਫਿਲਹਾਲ ਪੈਕ ਕਰ ਲਿਆ। ਮੋਰੀਆਂ ਹੈਗੀਆਂ ਦੋ, ਇਹਨਾਂ ਚੋਂ ਸਾਹ ਆਉਂਦਾ ਰਹੂਗਾ ਇਹਨੂੰ। ਤੇ ਉਸ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਦੂਰ ਜਾ ਕੇ ਬਹਿਮਣ ਵਾਲੇ ਪੁਲ ਦੇ ਉੱਤੇ, ਜਿੱਥੇ ਪਾਣੀ ਵੀ ਹੈ, ਉੱਥੇ ਨਹਿਰ ਦੇ ਕੰਢੇ ਦੇ ਉੱਤੇ ਚੂਹੇ ਵੀ ਬਹੁਤ ਹੁੰਦੇ ਆ, ਤਾਂ ਉੱਥੇ ਲਾ ਦਾਂਗੇ ਇਸ ਨੂੰ, ਖਾਂਦਾ ਪੀਂਦਾ ਰਹੂਗਾ ਆਪਦਾ ਇਹ। ਠੀਕ ਹੈ ਜੀ?
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ, ਧੰਨਵਾਦ।
ਇਹਨੂੰ ਲੈ ਚੱਲਦੇ ਆਂਗੇ।
ਠੀਕ ਹੈ ਜੀ, ਮਿਹਰਬਾਨੀ।
ਬਸ ਸਾਰਿਆਂ ਨੂੰ ਬੇਨਤੀ ਇਹੀ ਹੈ ਵੀ ਮਾਰਿਓ ਨਾ।
ਨਹੀਂ, ਨਹੀਂ, ਆਪਾਂ ਤਾਂ ਉਦੋਂ ਆਇਆ ਸੀਗਾ ਜੀ, ਹੁਣ ਦੂਰੀ ਵਾਰ ਹੁਣ ਆਇਆ। ਆਪਾਂ ਮਾਰਿਆ ਨਹੀਂਗਾ, ਆਪਾਂ ਤੁਹਾਨੂੰ ਫੋਨ ਕਰਤਾ। ਤੁਹਾਡਾ ਫੋਨ ਨੰਬਰ ਸੀਗਾ, ਸਾਰਿਆਂ ਨੂੰ ਆ ਰਿਹਾ।
ਬਿਲਕੁਲ, ਹਾਂ, ਮੇਰਾ ਨੰਬਰ ਹੈਗਾ, ਦੁਬਾਰਾ ਫੇਰ ਮੈਂ ਦੱਸ ਦਿੰਦਾ, ਨੋਟ ਕਰ ਲਓ, 9530878078, 9530878078। ਪੋਸਟ ਦੇ ਨਾਲ ਵੀ ਪਾ ਦੂੰਗਾ। Thank you ਜੀ, ਧੰਨਵਾਦ।
ਧੰਨਵਾਦ। ਇੱਧਰ ਚਲੋ ਪੁੱਤ, ਇੱਥੇ ਸਾਬਣ ਲਿਆਓ। ਅੱਛਾ। ਗੱਟਿਆਂ ਮੂਹਰੇ ਨਾ ਕਾਰ ਇੱਥੇ ਐਂ ਕੋਬਰਾ। ਬਾਈ ਨੂੰ।
ਓਕੇ।
ਹੈਂ?